ਅੰਮ੍ਰਿਤਸਰ ਤੋਂ ਇੱਕ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੱਤਰਕਾਰ ਹਰਜੀਤ ਗਰੇਵਾਲ ਦੀ ਮੌਤ ਦੀ ਖਬਰ ਆ ਰਹੀ ਹੈ। ਦਰਅਸਲ ਘਟਨਾ ਇਸ ਤਰ੍ਹਾਂ ਵਾਪਰਦੀ ਹੈ ਕਿ ਜਦੋਂ ਪੱਤਰਕਾਰ ਹਰਜੀਤ ਗਰੇਵਾਲ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਸ਼ਹਿਰ ਵੱਲ ਜਾ ਰਹੇ ਸਨ ਤਾਂ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇੱਕ ਟਿੱਪਰ ਬਹੁਤ ਤੇਜ਼ ਰਫ਼ਤਾਰ ਨਾਲ ਆਉਂਦਾ ਹੈ ਤੇ ਉਹਨਾਂ ਨੂੰ ਪਹਿਲਾਂ ਟੱਕਰ ਮਾਰਦਾ ਹੈ। ਟੱਕਰ ਵੱਜਣ ਤੋਂ ਬਾਅਦ ਉਹ ਮੋਟਰਸਾਈਕਲ ਤੋਂ ਜਦੋਂ ਹੁੰਦੇ ਨੇ ਤਾਂ ਡਿਵਾਈਡਰ ਦੇ ਨਾਲ ਲੱਗੀ ਗ੍ਰਿਲ ਤੇ ਵੱਜ ਕੇ ਸੜਕ ਤੇ ਗਿਰ ਜਾਂਦੇ ਨੇ ਤੇ ਉਸ ਤੋਂ ਬਾਅਦ ਟਿੱਪਰ ਦੇ ਜਿਹੜੇ ਪਿਛਲੇ ਟਾਇਰ ਨੇ ਉਹ ਉਹਨਾਂ ਦੀ ਛਾਤੀ ਦੇ ਉੱਤੇ ਚੜ੍ਹ ਕੇ ਲੰਘ ਜਾਂਦੇ ਨੇ ਤੇ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਟਿੱਪਰ ਸਵਾਰ ਵੱਲੋਂ ਵੀ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਪਰ ਭੀੜ ਭਾੜ ਵਾਲਾ ਇਲਾਕਾ ਹੋਣ ਕਰਕੇ ਅੱਗੇ ਚੌਂਕ ਦੇ ਵਿੱਚ ਜਾ ਕੇ ਲੋਕਾਂ ਵੱਲੋਂ ਉਹਨਾਂ ਨੂੰ ਕਾਬੂ ਕਰ ਲਿਆ ਗਿਆ। ਦੱਸਿਆ ਜਾ ਰਿਹਾ ਕਿ ਟਿੱਪਰ ਦੇ ਵਿੱਚ ਲਗਭਗ 4 ਤੋਂ 5 ਵਿਅਕਤੀ ਸਨ, ਜੋ ਤਿੰਨ ਤਾਂ ਮੌਕੇ ਤੋਂ ਫਰਾਰ ਹੋ ਗਏ, ਪਰ ਦੋ ਵਿਅਕਤੀ ਨੇ ਲੋਕਾਂ ਵੱਲੋਂ ਬੜੀ ਮੁਸ਼ੱਕਤ ਦੇ ਨਾਲ ਫੜਿਆ ਗਿਆ। ਲੋਕਾਂ ਵੱਲੋਂ ਦੱਸਿਆ ਜਾ ਰਿਹਾ ਜਿਹੜੇ ਟਿੱਪਰ ਚਾਲਕ ਸੀ ਉਹ ਮੌਕੇ ਤੋਂ ਫਰਾਰ ਹੋਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਲੱਗੇ ਜਾ ਕੇ ਚੌਂਕ ਤੇ ਉਹਨਾਂ ਨੂੰ ਕਾਬੂ ਕਰ ਲਿਆ ਗਿਆ। ਟਿੱਪਰ ਦੇ ਸ਼ੀਸ਼ੇ ਬੰਦ ਕਰਕੇ ਉਹ ਬਾਹਰ ਨਿਕਲਣ ਤੋਂ ਮਨਾ ਕਰ ਰਹੇ ਸਨ, ਪਰ ਸ਼ੀਸ਼ੇ ਤੋੜ ਕੇ ਉਹਨਾਂ ਨੂੰ ਕੱਢਿਆ ਗਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਪੁਲਿਸ ਵੱਲੋਂ ਜਾਂਚ ਜਿਹੜੀ ਜਾਰੀ ਹੈ ਕਿ ਟਿੱਪਰ ਸਵਾਰਾਂ ਨੇ ਕੋਈ ਨਸ਼ਾ ਕੀਤਾ ਸੀ ਜਾਂ ਕਿਸੇ ਹੋਰ ਆਦਿ ਨਸ਼ੀਲੇ ਪਦਾਰਥ ਦੀ ਕੋਈ ਵਰਤੋਂ ਤਾਂ ਨਹੀਂ ਕੀਤੀ ਸੀ। ਦੱਸਿਆ ਜਾ ਰਿਹਾ ਹੈ ਕਿ ਟਿੱਪਰ ਮਾਲਕ ਜੋ ਰਾਜਸਥਾਨ ਦਾ ਰਹਿਣ ਵਾਲਾ ਹੈ, ਟਿੱਪਰ ਚਾਲਕ ਜਿਹੜੇ ਗੁਰਦਾਸਪੁਰ ਤੋਂ ਆ ਰਹੇ ਸਨ। ਲੋਕਾਂ ਦਾ ਇਹ ਵੀ ਕਹਿਣਾ ਇੱਕ ਰੋਸ ਹੈ ਕਿ ਜਦੋਂ 10 ਵਜੇ ਤੋਂ ਬਾਅਦ ਭੀੜ ਭਾੜ ਵਾਲੇ ਇਲਾਕੇ 'ਚ ਸ਼ਹਿਰ ਦੇ ਵਿੱਚ ਇਹਨਾਂ ਵੱਡੇ ਸਾਧਨਾਂ ਨੂੰ ਇਜਾਜ਼ਤ ਹੈ ਤਾਂ ਦਿਨ ਦਿਹਾੜੇ ਇਹ ਲੋਕਾਂ ਨੂੰ ਕੁਚਲਣ ਦੇ ਲਈ ਸ਼ਾਇਦ ਇੱਥੇ ਨਿਕਲ ਰਹੇ ਨੇ। ਕੀ ਕਾਰਨ ਨੇ, ਪੁਲਿਸ ਦੀ ਜਾਂਚ ਤੋਂ ਬਾਅਦ ਹੀ ਪਤਾ ਲੱਗੂ। ਪਰ ਇਸ ਵੇਲੇ ਦੀ ਬਹੁਤ ਦੁਖਦਾਈ ਖਬਰ ਹੈ ਕਿ ਇੱਕ ਚੰਗਾ ਪੱਤਰਕਾਰ, ਬਹੁਤ ਇਮਾਨਦਾਰ ਪੱਤਰਕਾਰ ਸਨ ਜੋ ਇਸ ਵੇਲੇ ਸਾਡੇ ਨਾਲ ਨਹੀਂ ਰਹੇ ਤੇ ਇਹਨਾਂ ਦੀ ਉਮਰ ਹੈ ਜੋ ਹਰਜੀਤ ਗਰੇਵਾਲ ਦੀ ਦੱਸਿਆ ਜਾ ਰਿਹਾ ਕਿ 44 ਸਾਲ ਉਮਰ ਸੀ ਤੇ ਤਿੰਨ ਪਿੱਛੇ ਆਪਣੇ ਛੋਟੇ ਬੱਚੇ ਜਿਹੜੇ ਕਹੀਏ ਵੀ ਰੋਂਦੇ ਕੁਰਲਾਉਂਦੇ ਹੀ ਛੱਡ ਗਏ। ਇਸ ਜਹਾਨ ਤੋਂ ਉਹਨਾਂ ਦਾ ਜਾਣਾ ਬਹੁਤ ਦੁਖਦਾਈ ਹੈ।
ਜਾਣ ਡੇ ਆਪਣੇ ਰਸਤੇ ਤੋਂ ਸਾਈਡ ਮਾਰੀ, ਉਹ ਗ੍ਰਿਲਾਂ ਨਾਲ ਵੱਜ ਕੇ ਉਹ ਸਾਈਡ ਨੂੰ ਡਿੱਗੇ ਆ ਤੇ ਫਿਰ ਉਹ ਬੈਕ ਟਾਇਰ ਉਹਦਾ ਪਿੱਛੇ ਚੜ ਗਿਆ ਉੱਤੇ ਛਾਤੀ ਤੇ।
ਅੱਛਾ, ਟਰੱਕ ਵਾਲੇ ਦੀ ਗਲਤੀ?
ਹਾਂਜੀ ਹਾਂਜੀ।
ਤੇ ਕਹਿੰਦੇ ਟਰੱਕ ਵਾਲਾ ਭੱਜਣ ਦੀ ਕੋਸ਼ਿਸ਼ ਕਰ ਰਿਹਾ।
ਹਾਂਜੀ, ਭੱਜਣ ਦਾ ਚੌਂਕ 'ਚੋਂ ਜਾ ਕੇ ਫੜ ਕੇ ਲਿਆਂਦੇ ਆ ਚੌਂਕ 'ਚੋਂ।
ਟਰੱਕ ਵਾਲੇ ਕੋਈ ਨਸ਼ੇ ਦੀ ਹਾਲਤ ਵੀ ਲੱਗਦੇ?
ਸ਼ਾਇਦ ਲੱਗਦਾ ਹੈ ਨਸ਼ਾ ਕੀਤਾ ਹੋਵੇ ਸ਼ਾਇਦ।
ਤਾਂ ਲੱਗਦਾ ਨਹੀਂ ਜੇ ਤੁਸੀਂ ਨਾ ਕੋਸ਼ਿਸ਼ ਕਰਦੇ ਟਰੱਕ ਵਾਲਾ ਭੱਜ
ਹਾਂਜੀ, ਭੱਜ ਸਕਦੇ।
ਨਾ ਹੁੰਦੀ ਤੇ ਫਿਰ ਇਹਨੇ ਭੱਜਣਾ। ਸਰ, ਮੈਂ ਉੱਥੇ ਪਿਆਜ਼ ਵੇਚਦਾ ਤੇ ਸਾਡੇ ਨਾ ਸਿੱਧਾ ਹੀ ਮਤਲਬ ਏਦਾਂ ਉਹ ਬੰਦਾ ਜਾ ਰਿਹਾ ਸੀ ਰਸਤੇ 'ਚ, ਕੋਈ ਜਾਮ ਨਹੀਂ ਸੀ ਲੱਗਾ ਤੇ ਇਹ ਟਰੱਕ ਵਾਲੇ ਨੇ ਸਾਈਡ ਲਾ ਕੇ ਨਾ ਤੇ ਗਰਿੱਲਾਂ 'ਚ ਮਾਰ ਕੇ ਤੇ ਉਹਦੇ ਟਾਇਰ ਹੇਠ ਚੜਾਤਾ ਤੇ ਭਈਏ ਨੇ ਭੱਜਣ ਦੀ ਕੋਸ਼ਿਸ਼ ਕੀਤੀ ਆ, ਜਿੱਦਾਂ ਮਤਲਬ ਜੇ ਨਾ ਗਾੜੀਓਂ ਲਾਲ ਬੱਤੀ ਹੁੰਦੀ ਤੇ ਇਹਨੇ ਭੱਜਣਾ ਸੀ। ਹਾਂਜੀ।
ਟਰੱਕ ਭੱਜ ਜਾਣਾ ਸੀ ਜੇ ਨਾ ਫੜਦੇ?
ਹਾਂਜੀ, ਫਿਰ ਚਾਰ ਪੰਜ ਮੁੰਡੇ ਗਏ ਅਸੀਂ ਗਾੜੀਓਂ ਤੇ ਇਹ ਫਿਰ ਇੱਕ ਸ਼ੀਸ਼ਾ ਵੀ ਨਹੀਂ ਖੋਲਦੇ ਉੱਥੋਂ। ਸ਼ੀਸ਼ਾ ਧੱਕੇ ਨਾਲ ਫਿਰ ਬੜੀ ਜ਼ੋਰ ਨਾਲ ਲਿਆਂਦਾ ਇਹਨਾਂ ਨੂੰ।
ਧੱਕੇ ਨਾਲ ਫੜਿਆ ਗਿਆ? ਟਰੱਕ ਵਾਲੇ
ਟਰੱਕ ਵਿੱਚ ਇਹ ਤੇ ਕਹਿੰਦੇ ਅਸੀਂ ਚਾਰ ਪੰਜ ਜਣੇ ਆ, ਪਰ ਅਸੀਂ ਜਦੋਂ ਮੌਕੇ ਤੇ ਫੜਿਆ ਉਦੋਂ ਦੋ ਜਣੇ ਸੀ ਇਹ। ਉਹ ਤਾਂ ਕਹਿੰਦੇ ਕਿ ਡਰਦੇ ਭੱਜ ਗਏ ਆ, ਪਰ ਅਸੀਂ ਮੌਕੇ ਤੇ ਗਏ ਤੇ ਦੋ ਜਣੇ ਸੀ ਇਹ।
ਨਸ਼ੇ ਦੇ ਹਾਲਾਤ ਚ ਲੱਗ
ਲੱਗਦੇ ਪਏ ਆ ਨਸ਼ੇ ਦੇ ਵਿੱਚ, ਕਿਉਂਕਿ ਭਈਏ ਕੋਲ ਲਾਇਸੈਂਸ ਵੀ ਨਹੀਂ ਹੈਗਾ, ਰਾਜਸਥਾਨ ਦਾ ਭਈਆ।
ਮੈਂ ਨਾ ਇੱਥੇ ਸਿਲਾਈ ਵਾਲੀ ਦੁਕਾਨ ਤੇ ਕੰਮ ਕਰਦਾ। ਇਹ ਟਰੱਕ ਵਾਲਾ ਮਗਰੋਂ ਤੇਜ਼ ਆਇਆ ਤੇ ਇਹ ਮੋਟਰਸਾਈਕਲ ਵਾਲੇ ਭਾਈ ਜਾਣ ਡੇ, ਇਹਨਾਂ ਨੇ ਸਾਈਡ ਮਾਰੀ। ਪਹਿਲਾਂ ਇਹ ਵੱਜੇ ਗਰਿੱਲਾਂ 'ਚ, ਗਰਿੱਲਾਂ 'ਚ ਵੱਜ ਕੇ ਜਦੋਂ ਥੱਲੇ ਡਿੱਗੇ ਤੇ ਉਹਨਾਂ ਦਾ ਟਾਇਰ ਚੜ ਗਿਆ ਉੱਤੇ ਦੇ ਇਹਨਾਂ ਦੀ ਚੈਸਟ ਤੇ, ਚੈਸਟ ਪ੍ਰੈਸ ਹੋ ਗਈ ਤੇ ਇਹ ਭੱਜ ਗਏ। ਇਹ ਚੌਂਕ 'ਚ ਜਾ ਕੇ ਉੱਥੋਂ ਇਹਨਾਂ ਨੂੰ ਫੜ ਕੇ ਲਿਆਂਦਾ। ਇਹ ਕਾਫੀ ਜਾਣੇ, ਤਿੰਨ ਚਾਰ ਤੇ ਭੱਜ ਗਏ ਆ ਤੇ ਦੋ ਜਾਣੇ ਕਾਬੂ ਆ ਗਏ। ਸ਼ੀਸ਼ੇ ਚਾੜ ਕੇ ਤੇ ਅੰਦਰੋਂ ਕਹਿੰਦੇ ਅਸੀਂ ਬੂਹਾ ਨਹੀਂ ਖੋਲਣਾ, ਸ਼ੀਸ਼ਾ ਨਹੀਂ ਖੋਲਦੇ ਤਾਂ ਉਹਨਾਂ ਨੂੰ ਕੁੱਟ-ਕੁੱਟ ਕੇ ਸ਼ੀਸ਼ਾ ਸ਼ੂਸ਼ਾ ਤੋੜ ਤੋੜ ਕੇ ਤੇ ਫੇਰ ਲਿਆਂਦਾ ਇਹਨਾਂ ਨੂੰ ਇੱਥੇ।
ਸ਼ੀਸ਼ਾ ਨਹੀਂ ਖੋਲਦੇ।
ਇਹ ਤੇ ਭੱਜ ਲਏ, ਜੇ ਗੱਡੀ ਨਾ ਅੱਗੇ ਆਉਂਦੀ, ਜਾਮ ਨਾ ਲੱਗਦਾ ਤੇ
ਲਾਲ ਬੱਤੀ ਦੇ ਕਰਕੇ ਮਤਲਬ ਫੜਿਆ ਸੀ।
ਗੱਡੀ ਜਾਮ ਲੱਗ ਗਿਆ ਤਾਂ ਫੜੇ ਗਏ, ਨਹੀਂ ਤੇ ਇਹਨਾਂ ਫੜੇ ਨਹੀਂ ਜਾਣਾ, ਫਰਾਰ ਹੋ ਜਾਣਾ ਸੀ ਇਹਨਾਂ ਨੇ।
ਟਰੱਕ ਮੋੜਨ ਲੱਗੇ ਹੋਇਆ ਜੀ? ਟਰੱਕ ਦੀ
ਨਹੀਂ ਨਹੀਂ, ਟਰੱਕ ਮੋੜਦੇ ਸਿੱਧਾ ਆਂਡਿਆ ਸੀ।
ਇਹਨਾਂ ਨੇ ਆਪਣੇ ਵੱਲੋਂ ਸਿੱਧਾ ਜਾਣਾ, ਖਾਲੀ ਸੜਕ ਸੀ, ਇਹਨਾਂ ਨੇ ਆਪਣੇ ਵੱਲੋਂ ਜਾਣ, ਪਤਾ ਨਹੀਂ ਕੀ ਹੋਇਆ, ਕੱਟ ਮਾਰਿਆ ਇਹਨਾਂ ਨੇ, ਕੱਟ ਮਾਰ ਕੇ ਤੇ ਉਹਨਾਂ ਨੂੰ ਥੱਲੇ ਸੁੱਟ ਕੇ ਤੇ ਗਾਂਹ ਗਏ।
ਸਰ, ਸਾਨੂੰ ਨਾ ਕੰਪਲੇਂਟ ਆਈ ਸੀ 112 ਤੋਂ ਕਿ ਇੱਕ ਐਕਸੀਡੈਂਟ ਹੋਇਆ ਵਾ, ਤੇ ਅਸੀਂ ਉਸੇ ਵੇਲੇ ਮੌਕੇ ਤੇ ਪਹੁੰਚ ਗਏ 2 ਮਿੰਟ 'ਚ ਤੇ ਵੇਖਿਆ ਆ ਕੇ ਮੌਕੇ ਤੇ। ਅਸੀਂ ਬੇਦੀ ਹਸਪੀਟਲ ਆਏ ਆ, ਜਿੱਥੇ ਕਿ ਇੱਕ ਬੰਦੇ ਦੀ ਡੈਥ ਹੋ ਗਈ ਸੀ। ਉਹਨਾਂ ਜਿਹੜੇ ਟਰੱਕ ਚਲਾਉਣ ਡੇ ਸੀ ਬੰਦੇ, ਉਹਨਾਂ ਕੋਲ ਪੁੱਛਿਆ ਵੀ ਇਹ ਕਿੱਦਾਂ ਹੋਇਆ ਵਾ। ਉਹ ਕਹਿੰਦੇ ਕਿ ਅਸੀਂ ਸਿੱਧਾ ਆ ਰਹੇ ਹਾਂ ਤੇ ਇਹ ਭਾਜੀ ਜਿਹੜੇ ਸੀ, ਇਹਨਾਂ ਨੇ ਪੈਟਰੋਲ ਪੰਪ ਤੋਂ ਤੇਲ ਪਵਾਇਆ ਵਾ। ਤੇਲ ਪਾ ਕੇ ਤੇ ਬਾਅਦ ਮੁੜ ਕੇ ਇਹਨਾਂ ਨੇ ਸਿੱਧੀ ਗੱਡੀ ਕੱਢੀ ਆ ਤੇ ਡਿਵਾਈਡਰ ਤੇ ਵੇਖਿਆ ਨੀ, ਵਿੱਚੇ ਨਾਲ ਡਿਵਾਈਡਰ ਦੇ ਵੱਜ ਕੇ ਤੇ ਬਾਅਦ ਮੁੜ ਕੇ ਟਰੱਕ ਦੇ ਥੱਲੇ ਇਹਨਾਂ ਦਾ ਜਿਹੜਾ ਇੱਥੋਂ ਟਾਇਰ ਲੰਘ ਗਿਆ ਵਾ।
ਸਰ, ਮੌਕੇ ਤੇ ਲੋਕ ਕਹਿੰਦੇ ਵੀ ਇਹਨਾਂ ਨੇ ਭਜਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਟਰੱਕ।
ਹਾਂ, ਮੌਕੇ ਤੇ ਭਜਾਉਣ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਤੇ ਪਰ ਇਹ ਮੌਕੇ ਤੇ ਫੜ ਕੇ ਤੇ ਆ ਫੜ ਲਏ ਆਪਾਂ ਬੰਦੇ ਫੜ ਲਏ ਆ।
ਇਹ ਕਿੰਨੇ ਜਾਣੇ ਫੜੇ ਆ ਜੀ?
ਦੋ ਜਣੇ ਫੜੇ ਬੰਦੇ।
ਸਰ, ਨਸ਼ੇ ਦੀ ਹਾਲਤ 'ਚ ਹੀ ਹੈ?
ਨਹੀਂ ਨਹੀਂ, ਨਸ਼ੇ ਦੀ ਹਾਲਤ 'ਚ ਨਹੀਂ ਹੈਗੇ ਫਿਲਹਾਲ ਤੇ।
ਇਹ ਕਿੱਥੋਂ ਦੇ ਆ ਡਰਾਈਵਰ, ਇਹ ਦੱਸਿਆ ਉਹਨਾਂ ਨੇ?
ਇਹ ਪਤਾ ਕਰਨ ਦੇ ਆ, ਗੁਰਦਾਸਪੁਰ ਦੇ ਆ ਵੈਸੇ ਕਹਿਣ ਦੇ ਆ, ਤੇ ਬਾਕੀ ਸਾਰੀ ਵੇਖ ਕੇ ਪੁੱਛ ਕੇ ਤੇ ਫਿਰ ਵੀ ਤੁਹਾਨੂੰ ਦੱਸਦਾ ਕੋਈ ਗੱਲ ਨਹੀਂ।
ਹੈਵੀ ਵਹੀਕਲ ਇਧਰੋਂ ਲੰਘ ਨਹੀਂ ਸਕਦੇ, ਕੋਈ ਪੁਲਿਸ ਪ੍ਰਸ਼ਾਸਨ ਰੋਕਦਾ ਨਹੀਂ ਹੈ ਜੀ ਇਧਰੋਂ?
ਇਹ ਕਿਤਨਾ ਆਇਆ?
ਜਦੋਂ ਟਾਈਮ ਦਿੱਤਾ ਵਾ, ਦਿਨ ਸਮੇਂ ਟ੍ਰੈਫਿਕ ਆ, ਹੈਵੀ ਵਹੀਕਲ ਲੰਘ ਨਹੀਂ ਸਕਦੇ ਇੱਥੋਂ ਜੀ।
ਕਿਉਂਕਿ ਦਿਨ ਸਮੇਂ ਟ੍ਰੈਫਿਕ ਬਹੁਤ ਹੁੰਦੀ ਹੈ, ਇਧਰੋਂ ਮਨਾਹੀ ਹੈ।
ਉਹ ਕਿਤਨਾ ਲੰਘ ਕੇ ਆਇਆ ਉਧਰੋਂ?
ਵੈਸੇ ਵੀ 10 ਵਜੇ ਤੋਂ ਬਾਅਦ ਵੈਸੇ ਨਹੀਂ ਹੈਵੀ ਵਹੀਕਲ ਦੀ ਐਂਟਰੀ ਹੋ ਗਈ।
ਹਾਂਜੀ ਹਾਂਜੀ।
ਉਹ ਸਰ, ਤੁਸੀਂ ਜਿੱਦਾਂ ਵੀ ਜੋ ਵੀ ਆ, ਉਹ ਸਾਰਾ ਕੁਝ ਰੋਕ ਕੇ ਹੀ ਆ। ਇਹਨਾਂ ਦਾ ਕੋਈ ਵੇਖਨੇ ਪੁੱਛਨੇ ਕਿਉਂ ਕਿੱਦਾਂ ਲੰਘੇ ਆ, ਕੀ ਕਾਰਨ ਸੀ, ਉਹ ਸਾਰਾ ਕੁਝ ਪੁੱਛ ਕੇ ਦੱਸ ਦਿੰਦੇ ਆ ਜਿੱਦਾਂ ਜੋ ਵੀ ਹੋਊਗਾ।
ਕੋਈ ਲਾਇਸੈਂਸ ਕੋਈ ਹੈਗਾ ਇਹਨਾਂ ਕੋਲ? ਕਾਗਜ਼ ਪੱਤਰ?
ਉਹ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਦੇ, ਕੋਈ ਨਹੀਂ, ਹਜੇ ਚੈੱਕ ਕਰਨ ਦੇ ਆਪਾਂ।
ਤੇ ਮਾਲਕਾਂ ਨਾਲ ਕੋਈ ਗੱਲ ਹੋਈ ਆ?
ਮਾਲਕ ਵੀ ਮਾਲਕ ਵੀ ਇਹਨਾਂ ਦੇ ਉੱਧਰ ਦੱਸਣ ਦੇ, ਰਾਜਸਥਾਨ ਵਾਲੇ ਮੇਰੇ ਖਿਆਲ 'ਚ।
ਲਾਇਸੈਂਸ ਤਾਂ ਮੌਕੇ ਤੇ ਹੋਣਾ ਚਾਹੀਦਾ ਕੋਲ ਬੰਦੇ ਦੇ।
ਆਪਾਂ ਵੇਖ ਕੇ ਚੈੱਕ ਕਰਕੇ ਭਾਈ ਸਾਰਾ
ਸਾਹਮਣੇ ਵੇਖ।
ਜਾਮਾ ਤਲਾਸ਼ੀ ਕੀਤੀ ਮਿਲਿਆ ਜੀ।
ਕੁਝ ਦੱਸ ਦਿੰਦੇ ਆ ਤੁਹਾਨੂੰ।
ਠੀਕ
ਅਜੇ ਬੰਦੇ ਫੜੇ ਆ, ਭਾਈ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਦੇ ਆ ਸਾਰਾ ਕੁਝ।
ਠੀਕ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਪੁਲਿਸ ਵੱਲੋਂ ਜੋ ਵੀ ਕਾਰਵਾਈ ਬਣਦੀ ਕਾਰਵਾਈ ਹੋਊਗੀ, ਉਹ ਪੂਰੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਏਗੀ।
ਸਰ, ਜਿਹੜਾ ਮੌਤ ਹੋ ਗਈ ਉਹਨਾਂ ਦੀ?
ਹਾਂਜੀ,
ਜਿਨ੍ਹਾਂ ਦਾ ਐਕਸੀਡੈਂਟ ਹੋਇਆ ਉਹਨਾਂ ਦੀ ਡੈਥ ਹੋ ਗਈ ਹੈ ਕੀ?
ਉਹ ਪੱਤਰਕਾਰ ਹੀ ਹਰਦੀਪ ਸਿੰਘ ਹੀ, ਬਹੁਤ ਵਧੀਆ ਬੰਦੇ ਸੀ, ਪੱਤਰਕਾਰ ਸਾਹਿਬ ਹੀ। ਬੜੀ ਵਾਰੀ ਆਪਾਂ ਵੀ ਵੇਖ ਚੁੱਕੇ, ਮਿਲ ਚੁੱਕੇ ਉਹਨਾਂ ਨੂੰ, ਬੜੇ ਵਧੀਆ ਇਨਸਾਨ ਸੀ ਉਹ, ਜਿਨ੍ਹਾਂ ਦੀ ਡੈਥ ਹੋ ਗਈ ਆ। ਹਰਦੀਪ ਸਿੰਘ ਹੀ ਪੱਤਰਕਾਰ ਸੀ।